ਕਿਸਮਤ ਪੁੜੀ। ਸਤਿ ਸ਼੍ਰੀ ਅਕਾਲ, ਆਪ ਸਭ ਜੀ ਦਾ ਸਵਾਗਤ ਹੈ ਮੇਰੇ ਅਕੱਥ ਜ਼ਿੰਦਗੀ ਚੈਨਲ ਤੇ। ਹਾਜ਼ਰ ਹਾਂ ਇੱਕ ਬਹੁਤ ਸੋਹਣੀ ਕਹਾਣੀ ਕਿਸਮਤ ਪੁੜੀ ਦੇ ਨਾਲ। ਸੋ ਸ਼ੁਰੂ ਕਰਦੇ ਹਾਂ ਜੀ। ਸ਼ਿੰਦਾ ਦਿਹਾੜੀਦਾਰ ਬੰਦਾ ਸੀ। ਉਹ ਪਿੰਡ 'ਚ ਰਹਿੰਦਾ ਸੀ। ਘਰ ਵਿੱਚ ਉਸ ਦੀ ਪਤਨੀ ਨਸੀਬੋ ਤੇ ਉਸ ਦੀਆਂ ਦੋ ਧੀਆਂ ਕਿਰਨ ਤੇ ਸ਼ੁਭਮਨ ਸਨ। ਸ਼ਿੰਦਾ ਭਾਵੇਂ ਆਪ ਕੋਰਾ ਅਨਪੜ੍ਹ ਬੰਦਾ ਸੀ, ਪਰ ਉਹ ਆਪਣੀਆਂ ਧੀਆਂ ਨੂੰ ਪੜ੍ਹਾਉਣਾ ਚਾਹੁੰਦਾ ਸੀ। ਉਹ ਨਹੀਂ ਚਾਹੁੰਦਾ ਜੋ ਗਰੀਬੀ, ਮਾੜੇ ਦਿਨ ਅਨਪੜ੍ਹ ਹੋਣ ਕਰਕੇ ਉਹਨਾਂ ਹੰਢਾਏ ਨੇ, ਉਸ ਦੇ ਬੱਚੇ ਵੀ ਨਾ ਉਹ ਸਭ ਹੰਢਾਉਣ। ਸਾਰਾ ਦਿਨ ਮੰਡੀ 'ਚ ਮਿਹਨਤ ਮਜ਼ਦੂਰੀ ਕਰਦਾ ਤਾਂ ਕਿਤੇ ਸ਼ਾਮ ਨੂੰ ਜਾ ਕੇ ਘਰ ਦਾ ਚੁੱਲ੍ਹਾ ਬਲਦਾ ਸੀ। ਉਸ ਦੀ ਘਰਵਾਲੀ ਵੀ ਲੋਕਾਂ ਦੇ ਝਾੜੂ ਪੋਚਾ, ਸਾਫ਼ ਸਫਾਈ ਦਾ ਕੰਮ ਕਰਦੀ ਤੇ ਘਰ ਆ ਕੇ ਡੰਗਰਾਂ ਦਾ ਕਰਦੀ। ਇੱਕ ਮਿੰਟ ਵੀ ਨਹੀਂ ਟਿਕਣ ਮਿਲਦਾ ਸੀ। ਇੱਦਾਂ ਹੀ ਕਰ ਕਰਾ ਕੇ ਘਰ ਦੇ ਤੇ ਬੱਚਿਆਂ ਦੇ ਸਕੂਲ ਦੇ ਖਰਚੇ ਨਿਕਲ ਜਾਂਦੇ ਸੀ। ਘਰ ਵਿੱਚੋਂ ਜੋ ਵੀ ਕੁਝ ਸੀ, ਦੋਵੇਂ ਜੀਅ ਉਸੇ ਵਿੱਚ ਗੁਜ਼ਾਰਾ ਕਰ ਰਹੇ ਸੀ ਤੇ ਰੱਬ ਦੀ ਰਜ਼ਾ 'ਚ ਰਾਜੀ ਸੀ। ਇੱਕ ਵਾਰੀ ਸ਼ਿੰਦੇ ਨੂੰ ਉਸ ਦੇ ਜਿਗਰੀ ਯਾਰ ਬਿਸ਼ਨੇ ਦਾ ਸੁਨੇਹਾ ਆਇਆ ਮਿਲ ਕੇ ਜਾਣ ਲਈ। ਸ਼ਿੰਦਾ ਸੋਚੀਂ ਪੈ ਗਿਆ, ਅਚਾਨਕ ਕੀ ਗੱਲ ਹੋ ਗਈ ਬਾਈ। ਅਗਲੇ ਦਿਨ ਹੀ ਸ਼ਿੰਦਾ ਜਾ ਪਹੁੰਚਿਆ ਬਿਸ਼ਨੇ ਦੇ ਘਰ। ਉਸ ਦੇ ਜਾਂਦੇ ਨੂੰ ਕਲੇਸ਼ ਪਈ ਪਾਈ ਬੈਠੀ ਸੀ ਬਿਸ਼ਨੇ ਦੀ ਮਾਂ ਸੰਤੀ। ਬਿਸ਼ਨੇ ਨੇ ਘਰ ਬਿਸ਼ਨੇ ਦੇ ਘਰ ਕੁੜੀ ਹੋਈ ਸੀ, ਜਦ ਕਿ ਉਹ ਮੁੰਡੇ ਦੀਆਂ ਆਸਾਂ ਲਗਾਈ ਬੈਠੀ ਸੀ। ਉਹ ਬਿਸ਼ਨੇ ਦੀ ਘਰਵਾਲੀ ਨੂੰ ਕੋਸਣ ਲੱਗੀ ਸੀ, ਮਾੜਾ ਚੰਗਾ ਜੋ ਮੂੰਹ ਆਇਆ ਬੋਲੀ ਜਾ ਰਹੀ ਸੀ। ਆਖੇ ਪਹਿਲਾਂ ਪਹਿਲਾ ਜਵਾਕ ਸੀ ਜੰਮਿਆ, ਉਹ ਵੀ ਪੱਥਰ। ਸਾਡੇ ਸਿਰ ਤੇ ਬਿਸ਼ਨਿਆ ਸਾਡੇ ਸਿਰ ਤੇ ਬਿਸ਼ਨਿਆ ਦੇਖੀਂ ਕੀ ਜਾਣਾ, ਫਾਹਾ ਵੱਢ ਦੇ ਇਹਦਾ ਹੁਣੇ, ਕੱਲ੍ਹ ਨੂੰ ਵਿਹੜੇ 'ਚ ਪੱਥਰ ਹੀ ਪੱਥਰ ਰੁੜ੍ਹਦੇ ਫਿਰਨਗੇ। ਦੇਖੀਂ ਮੈਂ ਤਾਂ ਪਹਿਲਾਂ ਹੀ ਪਿੱਟਦੀ ਸੀ, ਉੱਜੜ ਜਾਓ, ਕਿਸੇ ਡਾਕਟਰ ਕੋਲ ਦਿਖਾ ਲਿਆਓ। ਤੂੰ ਮੇਰੀ ਇੱਕ ਨਾ ਸੁਣੀ ਮੇਰੀ ਬੁੱਢੀ ਦੀ, ਬੋਲ ਬੋਲ ਕੇ ਮੇਰਾ ਸੰਘ ਸੁੱਕ ਗਿਆ ਤੈਨੂੰ। ਬਿਸ਼ਨੇ ਦੀ ਘਰਵਾਲੀ ਕੰਧ ਨਾਲ ਲੱਗੀ ਰੋਈ ਜਾ ਰਹੀ ਸੀ, ਵਾਰ-ਵਾਰ ਤਰਲੇ ਕਰ ਰਹੀ ਸੀ ਉਹ ਆਪਣੀ ਧੀ ਨੂੰ ਲੈ ਕੇ ਪੇਕੇ ਚਲੀ ਜਾਊ, ਪਰ ਇਹ ਕਹਿਰ ਨਾ ਕਮਾਓ ਮੇਰੀ ਧੀ ਤੇ, ਉਸ ਦਾ ਕਸੂਰ ਕੀ ਹੈ ਇਸ ਵਿੱਚ? ਬਿਸ਼ਨਾ ਡੁੰਨ ਵੱਟਾ ਬਣਿਆ ਖੜ੍ਹਾ, ਉਸ ਦੀ ਜ਼ਬਾਨੋਂ ਇੱਕ ਵੀ ਲਫ਼ਜ਼ ਨਾ ਨਿਕਲਿਆ। ਆਖਰ ਨੂੰ ਕੋਈ ਪੇਸ਼ ਨਾ ਚੱਲਦੀ ਦੇਖ ਕੇ ਬਿਸ਼ਨੇ ਨੂੰ ਕਹਿੰਦੀ, ਵੇ ਪੁੱਤ, ਇਹਨੂੰ ਕੁੱਜੇ 'ਚ ਪਾ ਕੇ ਦੱਬ ਆ ਕਿਤੇ। ਛਿੰਦਾ ਇਹ ਸਭ ਖੜ੍ਹਾ ਸੁਣ ਰਿਹਾ ਸੀ। ਉੱਦਾਂ ਤਾਂ ਬਿਸ਼ਨਾ ਸੀ ਮਾਂ ਦਾ ਲਾਈ ਲੱਗ, ਉਸ ਦੇ ਪੱਲੂ ਨਾਲ ਬੰਨ੍ਹਿਆ ਰਹਿਣ ਵਾਲਾ। ਇਸ ਤੋਂ ਪਹਿਲਾਂ ਬਿਸ਼ਨਾ ਕੁਝ ਕਰਦਾ, ਆਖਰ ਜਦ ਛਿੰਦੇ ਤੋਂ ਸਬਰ ਨਾ ਹੋਇਆ ਤਾਂ ਕਹਿਣ ਲੱਗਾ, ਤੁਹਾਨੂੰ ਕੁੜੀ ਜੰਮੀ ਦਾ ਜੇ ਇੰਨਾ ਹੀ ਦੁੱਖ ਤਾਂ ਮੈਨੂੰ ਦੇ ਦਿਓ, ਮੈਂ ਪਾਲ ਲਵਾਂਗਾ ਇਸ ਨੂੰ। ਇਹ ਤਾਂ ਸੁਣ ਕੇ ਸੰਤੀ ਕਹਿਣ ਲੱਗੀ, ਵੇ ਛਿੰਦਿਆ, ਅਕਲ ਨੂੰ ਹੱਥ ਮਾਰ, ਪਹਿਲਾਂ ਆਪਣੀਆਂ ਜੋ ਜੰਮੀਆਂ ਉਹ ਤਾਂ ਸਾਂਭ ਲੈ, ਪਹਿਲਾਂ ਹੀ ਕਬੀਲਦਾਰੀ ਕਬੀਲਦਾਰੀ ਭਾਰੀ ਆ ਤੇਰੇ ਤੇ, ਤੇਰੇ ਸਿਰ ਤੇ, ਦਿਹਾੜੀਦਾਰ ਬੰਦਾ ਤੂੰ, ਸੌ ਖਰਚੇ ਹੁੰਦੇ ਆ ਘਰਾਂ ਦੇ, ਕੱਲ੍ਹ ਨੂੰ ਇਹ ਵੱਡੀਆਂ ਹੋਣੀਆਂ ਨੇ, ਵਿਆਹ ਕਰਨੇ ਸੌਖੇ ਪਏ ਨੇ ਕਿਤੇ? ਕੁੜੀਆਂ ਦੇ ਮੰਗਿਆਂ ਧੇਲਾ ਨਹੀਂ ਦਿੰਦਾ ਅੱਜ ਕੱਲ੍ਹ ਦੇ ਜ਼ਮਾਨੇ 'ਚ। ਛਿੰਦਾ ਕਹਿਣ ਲੱਗਾ, ਕੋਈ ਗੱਲ ਨਹੀਂ ਜੀ, ਜਿੱਥੇ ਦੋ ਪਲ ਰਹੀਆਂ ਨੇ ਉੱਥੇ ਇਹ ਵੀ ਪਲ ਜਾਊ, ਦਾਣਾ ਪਾਣੀ ਤਾਂ ਸਭ ਸਭ ਦਾ ਉੱਪਰ ਵਾਲੇ ਲਿਖਿਆ ਹੀ ਹੁੰਦਾ ਹੈ, ਪਹਿਲਾਂ ਹੀ ਇਹ ਵੀ ਆਪਣੇ ਲੇਖਾਂ ਦਾ ਹੀ ਖਾਊ। ਜਦ ਛਿੰਦਾ ਨਾ ਮੰਨਿਆ ਤਾਂ ਮਾਂ ਪੁੱਤ ਨੇ ਆਪਸ 'ਚ ਸਲਾਹ ਕਰਕੇ ਕੁੜੀ ਉਸ ਨੂੰ ਦੇ ਦਿੱਤੀ ਤੇ ਕਿਹਾ, ਸਾਡਾ ਅੱਜ ਤੋਂ ਇਸ ਦੇ ਨਾਲ ਕੋਈ ਸਬੰਧ ਨਹੀਂ ਹੈ, ਹੁਣ ਸ਼ਕਲ ਨਾ ਦਿਖਾਈ ਇਸ ਦੀ ਕਦੇ ਵੀ। ਸ਼ਾਮ ਨੂੰ ਛਿੰਦਾ ਜਦ ਘਰ ਆਇਆ ਤੇ ਉਸ ਨੇ ਸਾਰੀ ਗੱਲ ਆਪਣੀ ਘਰਵਾਲੀ ਨੂੰ ਦੱਸੀ ਤਾਂ ਪਹਿਲਾਂ ਪਹਿਲ ਤਾਂ ਉਹ ਰਾਜੀ ਨਾ ਹੋਈ। ਕਿਸੇ ਮਾਂ ਤੋਂ ਉਸ ਦਾ ਬੱਚਾ ਕਿਵੇਂ ਖੋਹ ਲੈਣਾ ਖੋਹ ਲੈਣ ਬਾਰੇ ਸੋਚ ਕੇ ਇਹ ਜਦ ਛਿੰਦੇ ਨੇ ਸਮਝਾਇਆ ਕਿ ਹੋ ਸਕਦਾ ਰੱਬ ਵੀ ਇਹੀ ਚਾਹੁੰਦਾ ਹੋਵੇ, ਸ਼ਾਇਦ ਸਾਡੇ ਘਰ ਇਸ ਦੇ ਪੈਰਾਂ ਨਾਲ ਸਾਡੇ ਦਿਨ ਫਿਰ ਜਾਣ। ਛਿੰਦੇ ਤੇ ਨਸੀਬੋ ਨੇ ਉਸ ਦਾ ਨਾਮ ਕਰਮਨ ਰੱਖਿਆ। ਸਮਾਂ ਬੀਤਣ ਲੱਗਾ, ਹੌਲੀ-ਹੌਲੀ ਕਰਮਨ ਨੂੰ ਵੀ ਉਹਨਾਂ ਸਕੂਲ ਪੜ੍ਹਨੇ ਪਾ ਦਿੱਤਾ। ਕਰਮਨ ਦੇ ਆਉਣ ਨਾਲ ਜਿਵੇਂ ਛਿੰਦੇ ਦੇ ਘਰੋਂ ਰੁੱਸੀਆਂ ਖੁਸ਼ੀਆਂ ਦੇ ਬਰਕਤਾਂ ਵਾਪਸ ਮੁੜ ਆਈਆਂ ਸੀ। ਕਦੇ ਵੀ ਉਹ ਕਦੇ ਉਹ ਵੀ ਦਿਨ ਸੀ ਜਦ ਉਸ ਨੂੰ ਸਾਰਾ ਦਿਨ ਕੰਮ ਨਾ ਮਿਲਣਾ ਤੇ ਖਾਲੀ ਹੱਥ ਉਹ ਵਾਪਸ ਘਰ ਆ ਜਾਂਦਾ ਸੀ। ਭੁੱਖੇ ਪੇਟ ਹੀ ਸੌਣਾ ਪੈਂਦਾ ਸੀ। ਬੱਚਿਆਂ ਦੇ ਛੋਟੇ-ਛੋਟੇ ਚਾਅ, ਰੀਝਾਂ, ਇੱਛਾਵਾਂ ਵੀ ਪੂਰੀਆਂ ਨਾ ਕਰ ਸਕਣ ਦੀ ਚੀਸ ਹਮੇਸ਼ਾ ਉਸ ਦੇ ਦਿਲ ਵਿੱਚ ਉੱਠਦੀ ਰਹਿੰਦੀ ਸੀ। ਪਰ ਹੁਣ ਛਿੰਦੇ ਨੂੰ ਮੰਡੀ 'ਚ ਪੱਕਾ ਕੰਮ ਮਿਲ ਗਿਆ। ਮਹੀਨੇ ਬਾਅਦ ਬੰਨ੍ਹਵੇਂ ਪੈਸੇ ਮਿਲਣ ਲੱਗ ਜਾਣ ਕਾਰਨ ਹੁਣ ਥੋੜ੍ਹਾ ਉਹ ਖਰਚੇ ਪੱਖੋਂ ਸੌਖੇ ਹੋ ਗਏ ਸੀ। ਹੌਲੀ-ਹੌਲੀ ਚਾਰ ਪੈਸੇ ਜੋੜ ਕੇ ਉਹਨਾਂ ਨੇ ਹੋਰ ਡੰਗਰ ਰੱਖ ਲਏ ਤੇ ਦੁੱਧ ਡੇਅਰੀ 'ਚ ਪਾਉਣਾ ਸ਼ੁਰੂ ਕਰ ਦਿੱਤਾ। ਕਰਮਨ ਬਿਲਕੁਲ ਆਪਣੇ ਨਾਮ ਵਾਂਗੂ ਹੀ ਸੀ। ਹਰ ਇੱਕ ਕੰਮ ਮਨ ਲਗਾ ਕੇ ਕਰਦੀ ਸੀ। ਹਰ ਇੱਕ ਨੂੰ ਪਿਆਰ ਸਤਿਕਾਰ ਨਾਲ ਬੁਲਾਉਂਦੀ ਸੀ। ਹਾਂਜੀ ਤੋਂ ਬਿਨਾਂ ਕਦੇ ਵੀ ਬੋਲਦੀ ਨਹੀਂ ਸੀ ਕਿਸੇ ਦੇ ਨਾਲ। ਪੜ੍ਹਨੇ ਵਿੱਚ ਕਰਮਨ ਆਪਣੀਆਂ ਬਾਕੀ ਭੈਣਾਂ ਨਾਲੋਂ ਹੁਸ਼ਿਆਰ ਸੀ। ਹੌਲੀ-ਹੌਲੀ ਸਭ ਟੀਚਰਾਂ ਦੀ ਲਾਡਲੀ ਬਣ ਗਈ। ਉਹ ਦੇਖਦੇ ਦੇਖਦੇ ਪੰਜ ਕਲਾਸਾਂ ਪਾਸ ਕਰ ਗਈ। ਹੁਣ ਉਹ ਆਪਣੀਆਂ ਭੈਣਾਂ ਨਾਲ ਨਾਲ ਦੇ ਪਿੰਡ ਵੱਡੇ ਸਕੂਲ 'ਚ ਜਾਣ ਲੱਗ ਪਈ। ਬਚਨ ਸਿੰਘ ਸ਼ਿੰਦੇ ਦਾ ਗਵਾਂਢੀ ਸੀ, ਜਿਸ ਨੂੰ ਉਹ ਤਾਇਆ ਕਹਿੰਦਾ ਸੀ। ਸਿਆਣੀ ਉਮਰੇ ਸਿਆਣੀ ਉਮਰ ਦਾ ਹੋਣ ਦੇ ਬਾਵਜੂਦ ਵੀ ਕਦੇ ਵੀ ਕੋਈ ਚੱਜ ਦੀ ਗੱਲ ਨਾ ਕਰਦਾ ਸੀ ਬਚਨਾ। ਜਦ ਵੀ ਉਹ ਸ਼ਿੰਦੇ ਨੂੰ ਕਿਤੇ ਮਿਲਦਾ, ਉਹ ਲੋਕਾਂ ਦੇ ਧੀਆਂ ਪੁੱਤਾਂ ਦੀਆਂ ਗੱਲਾਂ ਕਰਦਾ ਰਹਿੰਦਾ। ਫਲਾਨੇ ਦੀ ਕੁੜੀ ਆਹ ਕਰ ਰਹੀ, ਉਸ ਨੂੰ ਘਰ ਦਾ ਕੰਮ ਨਹੀਂ ਸਿਖਾਉਂਦੇ, ਉਸ ਦਾ ਮੁੰਡਾ ਆਹ ਕਰ ਰਿਹਾ, ਨਿੰਦਦਾ ਰਹਿੰਦਾ ਸੀ ਉਹ। ਅੱਜ ਵੀ ਉਹ ਇਹੀ ਕੁਝ ਕਰ ਰਿਹਾ ਸੀ। ਉਸ ਨੂੰ ਕਿਉਂ ਸ਼ਿੰਦਿਆ ਆਪਣੀ ਦੀ ਕਮਾਈ ਇਹਨਾਂ ਕੁੜੀਆਂ ਤੇ ਖਰਾਬ ਕਰੀ ਜਾਂਦਾ ਏ, ਘਰੇ ਬਿਠਾ ਕੇ ਘਰ ਦਾ ਕੰਮ ਸਿਖਾ ਇਹਨੂੰ ਤੇ ਤੋਰ ਦੇ। ਇਹਨਾਂ ਦੇ ਘਰੇ ਚਾਰ ਛਿੱਲੜ ਲਾ, ਕੱਲ੍ਹ ਨੂੰ ਸੌਖਾ ਰਹੂ। ਕਿਸੇ ਦੇ ਅੱਗੇ ਕੱਲ੍ਹ ਨੂੰ ਹੱਥ ਭਲਾ ਅੱਡ ਐਵੇਂ ਫਿਰ ਪੈਸੇ ਪੈਸਿਆਂ ਲਈ। ਸ਼ਿੰਦਾ ਚੁੱਪਚਾਪ ਸੁਣਦਾ ਰਹਿੰਦਾ ਤੇ ਕਹਿੰਦਾ, ਕੋਈ ਨਾ ਤਾਇਆ, ਉਹ ਬੈਠਾ ਸਭ ਨੂੰ ਸਾਂਭਣ ਵਾਲਾ ਉੱਪਰ, ਆਪੇ ਸਾਂਭ ਲਊ। ਬਚਨੇ ਦੇ ਘਰ ਭੋਰਾ ਵੀ ਕਦਰ ਨਹੀਂ ਸੀ। ਉਸ ਦੀ ਨੂੰਹ ਟਿੱਚ ਨਹੀਂ ਜਾਣਦੀ ਸੀ ਉਸ ਨੂੰ, ਪਰ ਉਹ ਸਾਰੇ ਪਿੰਡ ਨੂੰ ਬਿਨਾਂ ਮੰਗੇ ਸਲਾਹਾਂ ਦਿੰਦਾ ਫਿਰਦਾ ਸੀ। ਬਚਨਾ ਆਪਣੇ ਪੁੱਤ, ਨੂੰਹ ਤੇ ਪੋਤਰੇ ਜਸ਼ਨ ਨਾਲ ਰਹਿੰਦਾ ਸੀ। ਘਰਵਾਲੀ ਨੂੰ ਪੂਰੀ ਹੋਈ ਨੂੰ ਕਾਫੀ ਸਾਲ ਹੋ ਗਏ ਸੀ। ਉਸ ਦਾ ਆਪਣੇ ਪੋਤੇ ਜਸ਼ਨ ਨਾਲ ਬਹੁਤ ਮੋਹ ਸੀ। ਹਰ ਜਿੱਦ ਉਸ ਦੀ ਪੂਰੀ ਕਰਦਾ ਸੀ। ਦੇਖਦੇ ਦੇਖਦੇ ਟਾਈਮ ਬੀਤਣ ਲੱਗਾ। ਸ਼ਿੰਦੇ ਦੀਆਂ ਕੁੜੀਆਂ ਜਵਾਨ ਹੋਣ ਲੱਗੀਆਂ। ਕਰਮਨ ਦੀਆਂ ਭੈਣਾਂ ਨੇ ਤਾਂ ਦਸਵੀਂ ਤੱਕ ਹੀ ਪੜ੍ਹੀਆਂ, ਪਰ ਕਰਮਨ ਅੱਗੇ ਪੜ੍ਹ ਕੇ ਕੁਝ ਬਣਨਾ ਚਾਹੁੰਦੀ ਸੀ। ਹੁਣ ਉਹ ਇਕੱਲੀ ਪਿੰਡੋਂ ਸਕੂਲ ਜਾਣ ਲੱਗ ਪਈ। ਕਰਦੇ ਕਰਾਉਂਦੇ ਉਸਨੇ ਬਾਰ੍ਹਵੀਂ ਦੇ ਇਮਤਿਹਾਨ ਵੀ ਆ ਗਏ। ਅੱਜ ਉਹ ਆਖਰੀ ਪੇਪਰ ਦੇ ਕੇ ਘਰ ਨੂੰ ਵਾਪਸ ਆ ਰਹੀ ਸੀ ਤਾਂ ਕਾਰ ਨਾਲ ਉਸਦਾ ਬਹੁਤ ਬੁਰਾ ਐਕਸੀਡੈਂਟ ਹੋਇਆ। ਬੁਰੀ ਹਾਲਤ 'ਚ ਉਸ ਨੂੰ ਹਸਪਤਾਲ ਲਿਆਂਦਾ ਗਿਆ। ਉਸ ਦੇ ਸਰੀਰ 'ਚ ਸਿਰਫ ਕੁਝ ਸਾਹ ਹੀ ਬਾਕੀ ਸਨ। ਜਲਦੀ ਨਾਲ ਉਸ ਨੂੰ ਆਈ ਸੀ ਯੂ 'ਚ ਲਿਆਇਆ ਗਿਆ, ਜਿੱਥੇ ਕਈ ਘੰਟੇ ਉਸ ਨੂੰ ਸਾਹ ਨਾ ਆਇਆ ਤੇ ਉਸ ਦਾ ਇਲਾਜ ਚੱਲਿਆ। ਦੋ ਮਹੀਨੇ ਇਲਾਜ ਤੋਂ ਬਾਅਦ ਚਾਹੇ ਉਸ ਨੂੰ ਛੁੱਟੀ ਦੇ ਦਿੱਤੀ ਗਈ ਸੀ। ਉਸ ਦੇ ਸਰੀਰ 'ਤੇ ਜ਼ਖਮ ਹਾਲੇ ਵੀ ਸਨ, ਪਰ ਖੱਬੀ ਬਾਂਹ ਨੇ ਕੰਮ ਕਰਨਾ ਬੰਦ ਕਰ ਦਿੱਤਾ ਸੀ। ਕਰਮਨ ਦੇ ਇਲਾਜ ਦੌਰਾਨ ਸ਼ਿੰਦੇ ਦੀ ਸਾਰੀ ਜਮ੍ਹਾਂ ਪੂੰਜੀ ਮੁੱਕ ਗਈ ਸੀ। ਫਿਰ ਵੀ ਆਸੇ-ਪਾਸੇ ਤੋਂ ਪੈਸੇ ਫੜ ਕੇ ਇਲਾਜ ਕਰਵਾਇਆ। ਇਸੇ ਦੌਰਾਨ ਕੰਮ ਤੇ ਨਾ ਜਾ ਸਕਣ ਕਰਕੇ ਸ਼ਿੰਦੇ ਨੂੰ ਵੀ ਕੰਮ ਤੋਂ ਜਵਾਬ ਮਿਲ ਗਿਆ। ਉਹ ਫਿਰ ਤੋਂ ਕਰਜ਼ੇ ਦੀ ਪੰਡ ਥੱਲੇ ਆ ਗਿਆ। ਘਰ ਹਾਲ-ਚਾਲ ਪੁੱਛਣ ਵਾਲਿਆਂ ਦਾ ਆਉਣਾ ਜਾਣਾ ਚੱਲਦਾ ਰਿਹਾ ਕੁਝ ਦਿਨ। ਇੱਕ ਦਿਨ ਉਸ ਦਾ ਤਾਇਆ ਬਚਨਾ ਆਇਆ ਹਾਲ-ਚਾਲ ਪੁੱਛਣ।
ਜਾਣ ਲੱਗਾ, ਆਖਣ ਲੱਗਾ, ਨਹੀਂ ਮੰਨੀ ਨਾ ਮੇਰੀ, ਹੁਣ ਦੇਖੀ ਇਸ ਦੀ ਬਾਂਹ ਦੇਖ ਕੇ ਰਿਸ਼ਤਾ ਵੀ ਨਹੀਂ ਜੁੜਨਾ ਇਸ ਨੂੰ ਕੋਈ। ਬੇਸੁਆਦੀਆਂ ਗੱਲਾਂ ਕਰਦਾ ਚਲਾ ਗਿਆ। ਇਧਰ ਬਚਨੀ ਦਾ ਪੁੱਤਰਾ ਮਾੜੀ ਸੰਗਤ 'ਚ ਕਦੋਂ ਪੈ ਗਿਆ ਉਸਦੇ ਘਰ ਪਤਾ ਹੀ ਨਾ ਚੱਲਿਆ। ਸਾਰਾ ਦਿਨ ਅਵਾਰਾਗਰਦੀ ਕਰਦਾ ਫਿਰਦਾ ਰਹਿੰਦਾ ਇੱਧਰ ਉੱਧਰ, ਦੇਰ ਰਾਤ ਘਰ ਨੂੰ ਵੜਦਾ। ਜਦ ਉਹ ਉਹ ਜਦ ਕੋਈ ਕੁਝ ਪੁੱਛੇ ਸਿੱਧੇ ਮੂੰਹ ਗੱਲ ਵੀ ਨਾ ਕਰਨੀ ਉਸਨੇ। ਹੌਲੀ ਹੌਲੀ ਉਸ ਦੀਆਂ ਆਦਤਾਂ ਵਿਗੜਨੀਆਂ ਸ਼ੁਰੂ ਹੋ ਗਈਆਂ। ਦੋਸਤਾਂ ਨੇ ਪਹਿਲਾਂ ਤਾਂ ਉਸ ਨੂੰ ਨਸ਼ੇ ਤੇ ਲਗਾ ਦਿੱਤਾ ਲਗਾ ਦਿੱਤਾ ਫਰੀ ਦਾ ਦੇ ਦੇ ਕੇ। ਹੁਣ ਜਦ ਆਦਤ ਬਣ ਗਈ ਉਸ ਨੂੰ ਬਿਨਾਂ ਪੈਸੇ ਦੇ ਉਹ ਵੀ ਨਾ ਦਿੰਦੇ ਤੇ ਜਸ਼ਨ ਘਰੋਂ ਰੋਜ਼ ਪੈਸੇ ਮੰਗਣ ਲੱਗਾ। ਜਦ ਤੱਕ ਮਿਲਦੇ ਰਹੇ ਉਦੋਂ ਤੱਕ ਤਾਂ ਠੀਕ ਸੀ, ਪਰ ਜਦ ਮਿਲਣੇ ਬੰਦ ਹੋ ਗਏ ਉਸਨੇ ਘਰ ਦਾ ਸਮਾਨ ਵੇਚਣਾ ਸ਼ੁਰੂ ਕਰ ਦਿੱਤਾ। ਉਸ ਤੋਂ ਬਾਅਦ ਘਰੋਂ ਚੋਰੀ ਕਰਨੀ ਸ਼ੁਰੂ ਕਰ ਦਿੱਤੀ। ਹੁਣ ਉਸ ਦੇ ਹੌਸਲੇ ਵਧਣ ਕਾਰਨ ਬਾਹਰ ਵੀ ਚੋਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਸੀ। ਫਿਰ ਉਸਨੇ ਟੀਕੇ ਲਗਾਉਣੇ ਸ਼ੁਰੂ ਕਰ ਦਿੱਤੇ। ਨਸ਼ੇ ਦੇ ਕਾਰਨ ਕਦੇ ਕਿਤੇ ਡਿੱਗਾ ਰਹਿੰਦਾ ਸੀ ਤੇ ਕਦੇ ਕਿਤੇ ਟੀਕਾ ਲਗਾ ਕੇ। ਹੁਣ ਕਰਮਨ ਦੀ ਹਾਲਤ ਪਹਿਲਾਂ ਨਾਲੋਂ ਸਹੀ ਸੀ, ਹੌਲੀ-ਹੌਲੀ ਹੋ ਰਹੀ ਸੀ। ਜਦ ਉਸ ਦਾ ਪਲੱਸ ਟੂ ਦਾ ਰਿਜ਼ਲਟ ਆਇਆ ਤਾਂ ਉਹ ਆਪਣੇ ਸਾਰੇ ਜ਼ਿਲ੍ਹੇ 'ਚੋਂ ਅਵਲ ਆਈ ਤਾਂ ਸਾਰਾ ਸਕੂਲ ਸਟਾਫ ਘਰ ਚੱਲ ਕੇ ਉਸ ਨੂੰ ਵਧਾਈਆਂ ਦੇਣ ਲਈ ਆਇਆ। ਕਰਮਨ ਦੇ ਘਰ ਦੇ ਖੁਸ਼ੀ ਨਾਲ ਫੁੱਲੇ ਨਹੀਂ ਸਮਾ ਰਹੇ ਸੀ। ਹਰ ਕੋਈ ਵਧਾਈਆਂ ਦੇ ਰਿਹਾ ਸੀ ਤੇ ਟੀਚਰ ਨੇ ਪੁੱਛਿਆ, ਪੁੱਤ ਅੱਗੇ ਕੀ ਕਰਨਾ ਹੈ ਤੂੰ? ਤਾਂ ਕਰਮਨ ਕਹਿਣ ਲੱਗੀ, ਮੈਂ ਜੱਜ ਬਣਨਾ ਹੈ ਪੜ੍ਹ ਕੇ। ਇਹ ਗੱਲ ਸੁਣ ਕੇ ਬਚਨਾ ਕਹਿਣ ਲੱਗਾ, ਇੰਨਾ ਪੜ੍ਹ ਲਿਆ ਥੋੜ੍ਹਾ, ਆਖੇ ਜੱਜ ਬਣਨਾ। ਆ ਪੜ੍ਹੇ ਲਿਖੇ ਲੋਕ ਬਣਦੇ ਆ ਜੱਜ, ਤੁਹਾਡੇ ਵਰਗੇ ਦਿਹਾੜੀਦਾਰ ਨਹੀਂ। ਇੰਨਾ ਆਖ ਉਹ ਚਲਾ ਗਿਆ। ਤਾਂ ਛਿੰਦਾ ਹੱਥ ਜੋੜ ਕੇ ਸਭ ਨੂੰ ਕਹਿਣ ਲੱਗਾ, ਆਹ ਤਾਏ ਦੀ ਗੱਲ ਦਾ ਗੁੱਸਾ ਨਾ ਕਰਨਾ, ਬਾਕੀ ਰਹੀ ਪੜ੍ਹਾਈ ਦੀ ਗੱਲ ਤਾਂ ਮੈਂ ਵੀ ਚਾਹੁੰਦਾ ਹਾਂ ਮੇਰੀ ਧੀ ਪੜ੍ਹ ਜਾਏ, ਪਰ ਹੁਣ ਮੇਰੇ ਹਾਲਾਤ ਇਹੋ ਜਿਹੇ ਹੋ ਗਏ ਮੈਂ ਚਾਹ ਕੇ ਵੀ ਨਹੀਂ ਪੜ੍ਹਾ ਸਕਦਾ ਇਸ ਨੂੰ। ਕਰਮਨ ਦਾ ਸਿਰ ਪਲੋਸਦਿਆਂ ਕਹਿਣ ਲੱਗਾ। ਤਾਂ ਸਰਪੰਚ ਕਹਿਣ ਲੱਗਾ, ਬਸ ਇੰਨੀ ਕੁ ਗੱਲ ਛਿੰਦਿਆ, ਮੈਂ ਇਸ ਦੀ ਪੜ੍ਹਾਈ ਦਾ ਸਾਰਾ ਖਰਚਾ ਕਰਾਂਗਾ, ਪਰ ਮੇਰੀ ਇੱਕ ਸ਼ਰਤ ਹੈ। ਪੁੱਤ ਉਹ ਕੀ? ਅੰਕਲ ਅੰਕਲ ਕਰਮਨ ਕਹਿਣ ਲੱਗੀ, ਉਹ ਇਹ ਹੈ ਪੁੱਤ ਕਿ ਤੂੰ ਜੱਜ ਬਣ ਕੇ ਪਹਿਲਾਂ ਆਪਣੇ ਤਾਏ ਦਾ ਮੂੰਹ ਬੰਦ ਕਰਨਾ ਤੇ ਮੇਰੀ ਤੇ ਮੇਰੀ ਜਿਸ ਜ਼ਮੀਨ ਦਾ ਕੇਸ ਚੱਲ ਰਿਹਾ ਹੈ ਉਸ ਦਾ ਫੈਸਲਾ ਮੇਰੇ ਹੱਕ 'ਚ ਕਰ ਦੇਈਂ ਬਸ। ਇੰਨੀ ਗੱਲ ਸੁਣ ਸਾਰੇ ਹੱਸ ਪਏ ਤੇ ਉਸ ਦਿਨ ਤੋਂ ਬਾਅਦ ਕਰਮਨ ਨੇ ਪ੍ਰਾਈਵੇਟ ਬੀ ਏ ਦੇ ਫਾਰਮ ਭਰਤੇ, ਘਰ ਵਿੱਚ ਰਹਿ ਕੇ ਪੜ੍ਹਾਈ ਕਰਨੀ ਸ਼ੁਰੂ ਕਰ ਦਿੱਤੀ ਤੇ ਨਾਲ-ਨਾਲ ਬੈਠੀ ਫ੍ਰੀ ਟਾਈਮ 'ਚ ਜੱਜ ਬਣਨ ਦੇ ਲਈ ਜਾਣਕਾਰੀ ਇਕੱਠੀ ਕਰਦੀ ਰਹਿੰਦੀ ਤੇ ਨਾਲੇ ਪੜ੍ਹਦੀ ਰਹਿੰਦੀ। ਤਿੰਨ ਸਾਲ ਉਸਨੇ ਖੂਬ ਦੱਬ ਕੇ ਪੜ੍ਹਾਈ ਕੀਤੀ ਤੇ ਵਧੀਆ ਨੰਬਰਾਂ ਨਾਲ ਬੀ ਏ ਪਾਸ ਕੀਤੀ। ਹੁਣ ਉਸਨੂੰ ਵਿਸ਼ਵਾਸ ਪੂਰਾ ਵਿਸ਼ਵਾਸ ਸੀ ਕਿ ਆਪਣੇ ਆਪ ਤੇ ਤੇ ਤਾਂ ਉਸ ਨੇ ਰੱਬ ਦਾ ਨਾਂ ਲੈ ਕੇ ਜੱਜ ਦੀ ਪ੍ਰੀਖਿਆ ਲਈ ਦਾਖਲਾ ਫਾਰਮ ਭਰ ਦਿੱਤੇ ਤੇ ਫਿਰ ਤੋਂ ਪੜ੍ਹਾਈ 'ਚ ਜੁਟ ਗਈ। ਫਿਰ ਜਦ ਪੇਪਰ ਦਾ ਦਿਨ ਆਇਆ ਤੇ ਆਪਣੇ ਬਾਪੂ ਨਾਲ ਸ਼ਹਿਰ ਪੇਪਰ ਦੇਣ ਗਈ। ਹਰ ਕੋਈ ਉਸ ਦੇ ਸਧਾਰਨ ਜਿਹਾ ਪਹਿਰਾਵਾ ਹੋਣ ਕਰਕੇ ਹੱਸ ਰਿਹਾ ਸੀ, ਪਰ ਉਸ ਨੂੰ ਉਹਨਾਂ ਦੀ ਕੋਈ ਪਰਵਾਹ ਨਹੀਂ ਸੀ। ਇਸੇ ਤਰ੍ਹਾਂ ਉਹ ਅੰਦਰ ਆ ਕੇ ਆਪਣੀ ਸੀਟ 'ਤੇ ਬੈਠ ਗਈ। ਪੇਪਰ ਸ਼ੁਰੂ ਹੋਣ ਦਾ ਇੰਤਜ਼ਾਰ ਕਰਨ ਲੱਗੀ। ਕੁਝ ਦੇਰ ਬਾਅਦ ਪੇਪਰ ਸ਼ੁਰੂ ਹੋ ਗਿਆ। ਪੇਪਰ ਮੁਸ਼ਕਲ ਸੀ, ਪਰ ਕਰਮਨ ਦੀ ਸਾਲਾਂ ਦੀ ਮਿਹਨਤ ਨੂੰ ਅੱਜ ਬੂਰ ਪੈਣ ਵਾਲਾ ਸੀ। ਉਸਨੇ ਸਾਰਾ ਪੇਪਰ ਬਹੁਤ ਵਧੀਆ ਕੀਤਾ, ਵਧੀਆ ਤਰੀਕੇ ਨਾਲ ਹੱਲ ਕਰ ਲਿਆ। ਜਦ ਪੇਪਰ ਖਤਮ ਹੋਇਆ ਤਾਂ ਜਦ ਉਹ ਬਾਹਰ ਆਈ, ਉਸ ਦੇ ਚਿਹਰੇ 'ਤੇ ਖੁਸ਼ੀ ਦੇ ਭਾਵ ਨਜ਼ਰ ਆ ਰਹੇ ਸਨ। ਉਹ ਘਰ ਨੂੰ ਵਾਪਸ ਆ ਗਈ। ਆਖਰ ਉਹ ਦਿਨ ਵੀ ਆ ਗਿਆ ਜਿਸ ਦਾ ਉਸ ਨੂੰ ਬੇਸਬਰੀ ਨਾਲ ਇੰਤਜ਼ਾਰ ਸੀ, ਰਿਜ਼ਲਟ ਦਾ। ਉਹ ਆਪਣੇ ਬਾਪੂ ਨਾਲ ਸ਼ਹਿਰ ਨਤੀਜਾ ਪਤਾ ਕਰਨ ਗਈ। ਜਦ ਉਸ ਨਤੀਜਾ ਦੇਖਿਆ, ਖੁਸ਼ੀ ਨਾਲ ਉਸ ਦੇ ਪੈਰ ਨਹੀਂ ਜ਼ਮੀਨ 'ਤੇ ਲੱਗ ਰਹੇ ਸੀ। ਉਸ ਦਾ ਨਾਮ ਜੱਜ ਦੀ ਲਿਸਟ ਦੇ ਜੱਜ ਦੇ ਤੌਰ 'ਤੇ ਚੁਣੇ ਗਏ ਵਿਦਿਆਰਥੀਆਂ ਵਿੱਚ ਸੀ। ਜਦ ਉਸ ਨੇ ਇਹ ਗੱਲ ਬਾਪੂ ਨੂੰ ਦੱਸੀ ਤਾਂ ਖੁਸ਼ੀ ਦੇ ਮਾਰੇ ਉਸ ਦੀਆਂ ਅੱਖਾਂ 'ਚੋਂ ਹੰਝੂ ਵਗਣ ਲੱਗੇ। ਕਰਮਨ ਨੂੰ ਘੁੱਟ ਕੇ ਉਸਨੇ ਸੀਨੇ ਨਾਲ ਲਗਾ ਲਿਆ। ਉਸ ਦੀ ਹੁਣ ਤੱਕ ਦੀ ਤਪੱਸਿਆ ਸਫਲ ਹੁੰਦੀ ਜਾਪ ਰਹੀ ਸੀ ਤੇ ਉਸ ਨੂੰ ਫਿਰ ਜਲਦੀ ਨਾਲ ਉਹਨਾਂ ਨੇ ਫਿਰ ਜਲਦੀ ਨਾਲ ਬਰਫੀ ਦਾ ਡੱਬਾ ਲਿਆ ਤੇ ਪਿੰਡ ਵੱਲ ਨੂੰ ਚੱਲ ਪਏ। ਸਿੱਧਾ ਉਹ ਪਹਿਲਾਂ ਸਰਪੰਚ ਦੇ ਘਰ ਗਏ ਤੇ ਸਰਪੰਚ ਕਿਤੇ ਜਾਣ ਲਈ ਤਿਆਰ ਹੋ ਰਿਹਾ ਸੀ ਤਾਂ ਉਹਨਾਂ ਨੂੰ ਇਸ ਟਾਈਮ ਘਰ ਆਇਆ ਦੇਖ ਕੇ ਪੁੱਛਣ ਲੱਗਾ, ਸਭ ਸੁੱਖ ਤਾਂ ਹੈ? ਤਾਂ ਸ਼ਿੰਦੇ ਨੇ ਸਾਰੀ ਗੱਲ ਸੁਣਾਈ ਤੇ ਡੱਬਾ ਖੋਲ੍ਹ ਕੇ ਅੱਗੇ ਕਰ ਦਿੱਤਾ। ਸਰਪੰਚ, ਵਾਹ ਕਮਾਲ ਕਰਤੀ ਭਾਈ, ਬੱਲੇ ਵਾਹ ਬੱਲੇ ਮੇਰੇ ਸ਼ੇਰ ਪੁੱਤ ਦੇ, ਮੇਰੇ ਬੋਲਾਂ ਦੀ ਲਾਜ ਰੱਖ ਲਈ ਪੁੱਤ ਤੂੰ, ਸੱਚੀ ਮੈਂ ਬਹੁਤ ਖੁਸ਼ ਹਾਂ। ਮੈਂ ਆਪਣੀ ਜੇਬ ਵਿੱਚੋਂ ਪੰਜ ਸੌ ਦਾ ਨੋਟ ਕੱਢ ਕੇ ਕਰਮਨ ਦੇ ਹੱਥ 'ਤੇ ਰੱਖਦਿਆਂ ਹੋਇਆਂ ਬੋਲਿਆ, ਆ ਲੈ ਪੁੱਤ। ਇਸ 'ਤੇ ਕਰਮਨ ਕਹਿਣ ਲੱਗੀ, ਅੰਕਲ ਇਹ ਕੀ ਤੁਸੀਂ ਪਹਿਲਾਂ ਹੀ ਬਹੁਤ ਕੁਝ ਦੇ ਚੁੱਕੇ ਹੋ, ਮੈਨੂੰ ਕੁਝ ਹੁਣ ਹੋਰ ਨਹੀਂ ਲੈਣਾ। ਮੈਂ ਸਰਪੰਚ ਕਹਿਣ ਲੱਗਾ, ਪੁੱਤ ਧੀਆਂ ਧਿਆਣੀਆਂ ਨੂੰ ਦੇਈਦਾ ਹੁੰਦਾ ਹੈ, ਲਈਦਾ ਨਹੀਂ। ਕੁਝ ਆਪਣੀ ਘਰਵਾਲੀ ਨੂੰ ਆਵਾਜ਼ ਮਾਰੀ। ਉਸ ਨੇ ਜਦ ਉਸ ਦੇ ਜੱਜ ਬਣਨ ਦੀ ਗੱਲ ਸੁਣੀ ਤਾਂ ਬਹੁਤ ਖੁਸ਼ ਹੋਈ ਤੇ ਬਹੁਤ ਸਾਰਾ ਪਿਆਰ ਦਿੱਤਾ ਤੇ ਕਿਹਾ, ਹਾਲੇ ਪਿੰਡ 'ਚ ਕਿਸੇ ਨੂੰ ਦੱਸਣਾ ਕੁਝ ਵੀ ਨਹੀਂ। ਜਦ ਤੂੰ ਜੱਜ ਬਣ ਕੇ ਆਪਣੇ ਘਰ ਆਵੇਂਗੀ ਤਾਂ ਆਪਣੇ ਸਾਰੇ ਪਿੰਡ ਨੂੰ ਪਤਾ ਲੱਗ ਜਾਣਾ। ਫਿਰ ਉਹ ਆਪਣੇ ਘਰ ਆ ਗਏ। ਸਾਰਾ ਪਰਿਵਾਰ ਅੱਜ ਬਹੁਤ ਖੁਸ਼ ਸੀ ਤੇ ਸਭ ਤੋਂ ਵੱਧ ਕਰਮਨ। ਉਸ ਨੂੰ ਤਾਂ ਖੁਸ਼ੀ ਦੇ ਮਾਰੇ ਨੀਂਦ ਨਹੀਂ ਆ ਰਹੀ ਸੀ। ਕੁਝ ਦਿਨਾਂ ਬਾਅਦ ਉਸ ਦੀ ਡਿਊਟੀ ਜੁਆਇਨਿੰਗ ਦਾ ਖੱਤ ਆਇਆ। ਉਸ ਦੀ ਖੁਸ਼ੀ ਉਦੋਂ ਡਬਲ ਹੋ ਗਈ ਜਦ ਉਸ ਦੀ ਆਪਣੇ ਹੀ ਸ਼ਹਿਰ ਦੇ ਕੋਰਟ ਵਿੱਚ ਡਿਊਟੀ ਲੱਗ ਗਈ। ਅੱਜ ਡਿਊਟੀ ਦੇ ਪਹਿਲੇ ਦਿਨ ਹੀ ਉਹ ਬਚਨੇ ਦੇ ਪੋਤੇ ਜਸ਼ਨ ਦਾ ਕੇਸ ਆਇਆ, ਜੋ ਕਿ ਕਤਲ ਕੇਸ 'ਚ ਅੰਦਰ ਬੰਦ ਸੀ, ਜਿਸ ਦਾ ਉਸ ਨੇ ਕਤਲ ਕੀਤਾ ਸੀ ਸਾਥੀ ਨਾਲ ਮਿਲ ਕੇ। ਉਹ ਕੋਈ ਹੋਰ ਨਹੀਂ ਸੀ, ਕਰਮਨ ਦੀ ਦਾਦੀ ਸੰਤੀ ਸੀ। ਜਸ਼ਨ ਤੇ ਉਸ ਦੇ ਸਾਥੀ ਚੋਰੀ ਦੇ ਇਰਾਦੇ ਨਾਲ ਉਹਨਾਂ ਦੇ ਘਰ ਵੜੇ ਸੀ, ਪਰ ਦਾਦੀ ਦੀ ਅੱਖ ਖੁੱਲ੍ਹ ਜਾਣ ਕਾਰਨ ਉਸ ਨੇ ਉਹਨਾਂ ਨੂੰ ਦੇਖ ਰੌਲਾ ਤੇ ਰੌਲਾ ਪਾਉਣ ਲੱਗੀ ਸੀ। ਉਹਨਾਂ ਰਲ ਕੇ ਉਸ ਦਾ ਗਲ ਘੁੱਟ ਕੇ ਹੱਤਿਆ ਕਰ ਦਿੱਤੀ, ਪਰ ਜਦ ਉਹ ਗਲ ਘੁੱਟ ਰਹੇ ਸਨ ਤਾਂ ਦਾਦੀ ਦਾ ਪੈਰ ਜਿਸ ਟੇਬਲ ਤੇ ਗਲਾਸ ਪਿਆ ਸੀ ਉਸ ਵਿੱਚ ਵੱਜਾ ਤਾਂ ਗਲਾਸ ਡਿੱਗਣ ਦਾ ਖੜਕਾ ਹੋਣ ਕਾਰਨ ਸੁੱਤੇ ਬਿਸ਼ਨੇ ਦੀ ਅੱਖ ਖੁੱਲ੍ਹ ਗਈ। ਜਦ ਅੰਦਰ ਹਲਚਲ ਦੇਖੀ ਤਾਂ ਅੰਦਰ ਆਇਆ। ਆਪਣੀ ਮਾਂ ਦੀ ਲਾਸ਼ ਦੇਖ ਕੇ ਜਸ਼ਨ ਤੇ ਝਪਟ ਪਿਆ। ਰੌਲਾ ਪੈ ਗਿਆ, ਲੋਕ ਇਕੱਠੇ ਹੋ ਗਏ। ਜਸ਼ਨ ਦਾ ਸਾਥੀ ਭੱਜ ਗਿਆ, ਪਰ ਸਾਰੇ ਸਬੂਤ ਜਸ਼ਨ ਖਿਲਾਫ ਸਨ, ਜੋ ਉਸ ਨੂੰ ਉਮਰ ਕੈਦ ਬੋਲ ਗਈ। ਬਚਨਾ ਰੋਂਦਾ ਪਿੱਟਦਾ ਖਾਲੀ ਹੱਥ ਘਰ ਵਾਪਸ ਆ ਗਿਆ। ਅਖੇ ਸ਼ਿੰਦੇ ਦੀ ਕੁੜੀ ਮੇਰਾ ਪੁੱਤ ਖਾ ਗਈ। ਲੋਕੀ ਸੋਚਣ ਪੋਤੇ ਦੇ ਮੋਹ 'ਚ ਪਾਗਲ ਹੋ ਗਿਆ। ਸ਼ਾਮ ਨੂੰ ਜਦ ਕਰਮਨ ਆਪਣੇ ਘਰ ਆਈ ਤਾਂ ਉਸ ਦੀ ਸਰਕਾਰੀ ਗੱਡੀ ਅੱਗੇ ਪੁਲਿਸ ਦੀ ਜੀਪ ਦਾ ਸਾਇਰਨ ਮਾਰਦੀ ਆ ਰਹੀ ਸੀ। ਸਾਰੇ ਪਿੰਡ ਵਾਲੇ ਘਰੋਂ ਬਾਹਰ ਆ ਗਏ ਦੇਖਣ ਕਿ ਕੀ ਹੋ ਰਿਹਾ ਹੈ। ਜਦ ਉਹ ਗੱਡੀ ਕਰਮਨ ਦੇ ਘਰ ਅੱਗੇ ਰੁਕੀ ਤਾਂ ਪੁਲਿਸ ਵਾਲਾ ਭੱਜ ਕੇ ਉਤਰਿਆ, ਗੱਡੀ ਦਾ ਦਰਵਾਜ਼ਾ ਖੋਲ੍ਹਿਆ ਤੇ ਜਦ ਗੱਡੀ ਵਿੱਚੋਂ ਕਰਮਨ ਉਤਰੀ ਤਾਂ ਸਾਰੇ ਪਿੰਡ ਵਾਲੇ ਹੈਰਾਨ ਸਨ। ਘਰ ਦੇ ਅੰਦਰ ਗਈ ਤੇ ਸਾਰਿਆਂ ਨੂੰ ਮਿਲੀ ਤਾਂ ਪਿੱਛੇ ਹੀ ਉਸ ਦਾ ਬਾਪੂ ਬਿਸ਼ਨਾ ਆ ਗਿਆ। ਆਖਣ ਲੱਗਾ, ਧੀਏ ਮਾਫ਼ ਕਰ ਦੇ ਮੈਨੂੰ, ਆ ਜਾ ਘਰ ਚੱਲੀਏ, ਮੈਂ ਤੇਰਾ ਪਿਓ ਆਂ। ਜਦ ਇਹ ਗੱਲ ਉਸ ਨੇ ਆਪਣੇ ਪਿਓ ਸ਼ਿੰਦੇ ਨੂੰ ਪੁੱਛੀ ਕਿ ਇਹ ਕੌਣ ਨੇ, ਇਹ ਤਾਂ ਉਸ ਨੇ ਸਭ ਸੱਚ ਦੱਸ ਦਿੱਤਾ। ਬਾਅਦ 'ਚ ਕਰਮਨ ਬਿਸ਼ਨੇ ਨੂੰ ਆਖਣ ਲੱਗੀ, ਬਾਪੂ ਬਾਪੂ ਜੀ ਮੈਂ ਧੀ ਨਹੀਂ ਹਾਂ, ਮੈਂ ਤਾਂ ਪੱਥਰ ਹਾਂ ਜੋ ਵਿਹੜੇ 'ਚ ਰੁਲਦਾ ਰਹਿਣਾ ਹੈ। ਜੇ ਉਸ ਦਿਨ ਮੇਰਾ ਇਹ ਪਿਓ ਹਿੰਮਤ ਨਾ ਕਰਦਾ ਤਾਂ ਸ਼ਾਇਦ ਅੱਜ ਮੈਂ ਵੀ ਨਾ ਹੁੰਦੀ, ਪਰ ਤੁਸੀਂ ਚਿੰਤਾ ਨਾ ਕਰੋ, ਮੈਂ ਆਪਣੀਆਂ ਦੋਵੇਂ ਮਾਵਾਂ ਤੇ ਬਾਪੂ ਸਾਂਭ ਲਵਾਂਗੀ, ਤੁਸੀਂ ਜਾ ਸਕਦੇ ਹੋ। ਤੇ ਫਿਰ ਕੁਝ ਮਹੀਨਿਆਂ ਬਾਅਦ ਉਸ ਨੇ ਸਰਪੰਚ ਦੇ ਕੇਸ ਦਾ ਫੈਸਲਾ ਵੀ ਉਸ ਦੇ ਹੱਕ 'ਚ ਕੀਤਾ। ਕਰਮਨ ਨੇ ਆਪਣੀਆਂ ਭੈਣਾਂ ਨੂੰ ਵਧੀਆ ਘਰ ਵਿਆਹ ਕੇ ਅੱਜ ਆਪਣੇ ਮਾਪਿਆਂ ਨਾਲ ਖੁਸ਼ੀ-ਖੁਸ਼ੀ ਰਹਿ ਰਹੀ ਸੀ। ਸੋ ਦੋਸਤੋ, ਅਨੇਕਾਂ ਮਿਸਾਲਾਂ ਤੁਹਾਨੂੰ ਕਰਮਨ ਵਰਗੀਆਂ ਸੁਣਨ ਨੂੰ ਮਿਲਣਗੀਆਂ। ਅਨੇਕਾਂ ਧੀਆਂ ਨੂੰ ਪੱਥਰ ਸਮਝ ਕੇ ਮਾਰ ਦਿੱਤਾ ਜਾਂਦਾ ਹੈ ਜਾਂ ਫਿਰ ਝਾੜੀਆਂ ਵਿੱਚ ਸੁੱਟ ਦਿੱਤਾ ਜਾਂਦਾ ਹੈ, ਪਰ ਕੁਦਰਤ ਤੋਂ ਡਰੋ। ਲੇਖਕ ਗੁਰਪ੍ਰੀਤ ਸਿੰਘ ਦੀ ਲਿਖੀ ਇਹ ਕਹਾਣੀ ਕਿਸਮਤ ਪੁੜੀ ਤੁਹਾਨੂੰ ਕਿਵੇਂ ਦੀ ਲੱਗੀ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਇਹੋ ਜਿਹੀਆਂ ਦਿਲ ਛੂਹ ਲੈਣ ਵਾਲੀਆਂ ਕਹਾਣ ਤੇ ਪਰਿਵਾਰਕ ਕਹਾਣੀਆਂ ਸੁਣਨ ਦੇ ਲਈ ਮੇਰੇ ਅਕੱਥ ਜ਼ਿੰਦਗੀ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।